Ready, start. ਮਨੁੱਖੀ ਜੀਵਨ ਵਿਲੱਖਣ ਹੈ ਡੰਡੀ। ਹਰੇਕ ਮਨੁੱਖ ਆਪਣੀਆਂ ਵਿਸ਼ੇਸ਼ ਯੋਗਤਾਵਾਂ ਨਾਲ ਜਨਮ ਲੈਂਦਾ ਹੈ ਡੰਡੀ। ਇਹ ਯੋਗਤਾਵਾਂ ਹੀ ਉਸਨੂੰ ਬਾਕੀ ਸਭ ਨਾਲੋਂ ਵੱਖਰਾ ਅਤੇ ਵਿਲੱਖਣ ਬਣਾਉਂਦੀਆਂ ਹਨ ਡੰਡੀ। ਇਸ ਲਈ ਹਰ ਮਨੁੱਖ ਨੂੰ ਆਪਣੀਆਂ ਪ੍ਰਾਪਤ ਯੋਗਤਾਵਾਂ ਦਾ ਸਹੀ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਡੰਡੀ। ਉਸਨੂੰ ਕਿਸੇ ਹਾਸਲ ਨਾ ਹੋਈ ਯੋਗਤਾ ਦੇ ਪਿੱਛੇ ਨਹੀਂ ਭੱਜਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਉਹ ਆਪਣੀਆਂ ਪ੍ਰਾਪਤ ਯੋਗਤਾਵਾਂ ਦੇ ਆਧਾਰ 'ਤੇ ਜੋ ਕੁਝ ਸੰਭਵ ਹੈ ਉਹ ਨਹੀਂ ਕਰ ਪਾਉਂਦਾ ਡੰਡੀ। ਦਰਅਸਲ ਨਾ ਹਾਸਲ ਯੋਗਤਾਵਾਂ ਲਈ ਪਰੇਸ਼ਾਨ ਰਹਿਣ ਨਾਲ ਮਨੁੱਖ ਵਿੱਚ ਇੱਕ ਨਕਾਰਾਤਮਕ ਨਜ਼ਰੀਆ ਵਿਕਸਿਤ ਹੋਣ ਲੱਗਦਾ ਹੈ, ਜੋ ਸਮੇਂ ਦੇ ਨਾਲ ਉਸਨੂੰ ਨਿਰਾਸ਼ਾ ਦੇ ਆਲਮ ਵਿੱਚ ਧੱਕ ਦਿੰਦਾ ਹੈ ਡੰਡੀ। ਇਸ ਲਈ ਆਪਣੀਆਂ ਅੰਦਰੂਨੀ ਯੋਗਤਾਵਾਂ ਨੂੰ ਪਛਾਣ ਕੇ ਆਪਣੇ ਕਰਤੱਵ ਨਿਭਾਉਣ ਦੇ ਨਾਲ ਨਾਲ ਸਰਲਤਾ ਪੂਰਵਕ ਜੀਵਨ ਦੇ ਟੀਚਿਆਂ ਨੂੰ ਪ੍ਰਾਪਤ ਕਰਨ ਦਾ ਨਾਂ ਹੀ ਮਨੁੱਖੀ ਜੀਵਨ ਹੈ ਡੰਡੀ। ਕਰਤੱਵ ਦੇ ਰਸਤੇ 'ਤੇ ਵਧਦੇ ਸਮੇਂ ਸਾਧਨ ਸਮੱਗਰੀ ਦੀ ਚਿੰਤਾ ਕਰਨ ਦੀ ਬਹੁਤ ਜ਼ਰੂਰਤ ਨਹੀਂ ਹੈ, ਕਿਉਂਕਿ ਕੁਦਰਤੀ ਨਿਯਮ ਹੈ ਕਿ ਹਾਲਾਤ ਮੁਤਾਬਕ ਸਾਧਨਾਂ ਦਾ ਨਿਰਮਾਣ ਹੋ ਜਾਂਦਾ ਹੈ ਡੰਡੀ। ਸਾਨੂੰ ਸਿਰਫ ਇਹ ਦੇਖਣਾ ਹੈ ਕਿ ਅਸੀਂ ਆਪਣੀਆਂ ਪ੍ਰਾਪਤ ਯੋਗਤਾਵਾਂ ਦਾ ਕਿੰਨੇ ਆਦਰ ਨਾਲ ਸਹੀ ਉਪਯੋਗ ਕਰਦੇ ਹਾਂ ਡੰਡੀ। ਜੇ ਅਸੀਂ ਡੂੰਘਾਈ ਨਾਲ ਦੇਖੀਏ ਤਾਂ ਪਤਾ ਲੱਗੇਗਾ ਕਿ ਕੁਦਰਤੀ ਨਿਆਂ ਵਿੱਚ ਮਨੁੱਖ ਦਾ ਹਿੱਤ ਅਤੇ ਉੱਨਤੀ ਹੀ ਸ਼ਾਮਿਲ ਹੈ ਡੰਡੀ। ਇਸ ਲਈ ਮਨੁੱਖ ਨੂੰ ਜੀਵਨ ਵਿੱਚ ਆਏ ਹਰ ਹਾਲਾਤ ਦਾ ਆਦਰ ਕਰਨਾ ਚਾਹੀਦਾ ਹੈ ਡੰਡੀ। ਹਾਲਾਤਾਂ ਬਾਰੇ ਵਿਅਰਥ ਚਿੰਤਨ ਨਾ ਕਰਕੇ ਸਾਨੂੰ ਆਪਣੀ ਸ਼ਕਤੀ ਇਕੱਠੀ ਕਰਨੀ ਚਾਹੀਦੀ ਹੈ ਡੰਡੀ। ਉਸ ਦੁਆਰਾ ਹੀ ਅਸੀਂ ਮੌਜੂਦਾ ਹਾਲਤਾਂ ਦਾ ਸਦਉਪਯੋਗ ਕਰ ਸਕਦੇ ਹਾਂ ਡੰਡੀ। ਇਹ ਜੀਵਨ ਸੂਤਰ ਹੈ ਕਿ ਜੋ ਵਿਅਕਤੀ ਵਰਤਮਾਨ ਦਾ ਸਹੀ ਉਪਯੋਗ ਕਰਦਾ ਹੈ, ਉਸਦਾ ਭਵਿੱਖ ਉਜਵਲ ਹੁੰਦਾ ਹੈ ਡੰਡੀ। ਨਾ ਹਾਸਲ ਹੋਏ ਦੇ ਵਿਸ਼ੇ ਵਿੱਚ ਵਿਅਰਥ ਚਿੰਤਨ ਕਰਨ ਨਾਲ ਕੋਈ ਲਾਭ ਨਹੀਂ ਹੈ ਡੰਡੀ। ਸੋ ਮਨੁੱਖ ਨੂੰ ਮੌਜੂਦਾ ਹਾਲਾਤ ਨੂੰ ਸਾਹਮਣੇ ਰੱਖਦੇ ਹੋਏ ਕੰਮ ਕਰਨਾ ਚਾਹੀਦਾ ਹੈ ਡੰਡੀ। ਹਕੀਕਤ ਇਹ ਹੈ ਕਿ ਕੰਮ ਦਾ ਸੰਬੰਧ ਵਰਤਮਾਨ ਨਾਲ ਹੁੰਦਾ ਹੈ ਤੇ ਚਿੰਤਨ ਦਾ ਭੂਤਕਾਲ ਜਾਂ ਭਵਿੱਖ ਨਾਲ ਡੰਡੀ। ਇਸੇ ਲਈ ਚਿੰਤਨ ਸਿਰਫ਼ ਉਸਦਾ ਕਰਨਾ ਹੈ ਜਿਸਦੀ ਪ੍ਰਾਪਤੀ ਕੰਮ ਨਾਲ ਨਾ ਹੋਵੇ ਡੰਡੀ।